ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਤੁਹਾਡੇ ਲਈ ਸਮਰ ਕਲੈਕਸ਼ਨ ਦੇ ਵਿੱਚ ਕਾਟਨ ਦੇ ਸੂਟ। ਫੈਬਰਿਕ ਹੈ ਸਾਰੇ ਸੂਟਾਂ ਦਾ ਇੱਕੋ ਹੀ ਰਹੇਗਾ, ਡਿਜ਼ਾਈਨ ਇਹਨਾਂ ਦੇ ਅਲੱਗ-ਅਲੱਗ ਰਹਿਣਗੇ। ਸਭ ਤੋਂ ਪਹਿਲਾਂ ਦੇਖੋ ਤੁਸੀਂ ਸੂਟ, ਪ੍ਰਿੰਟਡ ਸੂਟ ਤੁਸੀਂ ਦੇਖੋ, ਗਲੇ ਤੇ ਟਾਈ ਪੱਟੀ ਦਾ ਕੰਮ ਬਣਿਆ ਕੀਤਾ ਹੋਇਆ ਆ ਤੇ ਨਾਲ ਬਟਨ ਲੱਗੇ ਹੋਏ ਆ। ਪ੍ਰਿੰਟ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਮਲਟੀ ਕਲਰ ਦਾ, ਦੇਖੋ ਕਿੰਨਾ ਪਿਆਰਾ ਲੱਗ ਰਿਹਾ ਡਿਜ਼ਾਈਨ। ਉਸੇ ਤਰ੍ਹਾਂ ਘੇਰੇ ਦੇ ਉੱਪਰ ਵੀ ਜਿਹੜਾ ਆ, ਘੇਰੇ ਦੇ ਉੱਪਰ ਵੀ ਲੈਸ ਲੱਗੀ ਹੋਈ ਹੈ। ਇਹ ਦੇਖੋ ਤੁਸੀਂ ਜਿਹੜੀ ਪ੍ਰਿੰਟਡ ਸਲਵਾਰ ਹੈ ਨਾਲ ਢਾਈ ਮੀਟਰ, ਦੇਖੋ ਕਿੰਨਾ ਪਿਆਰਾ ਕੰਟਰਾਸਟ ਲੱਗ ਰਿਹਾ ਆ। ਇਹ ਹੈ ਜੀ ਕਾਟਨ ਮਲ ਦੇ ਵਿੱਚ ਦੁਪੱਟਾ, ਤੁਸੀਂ ਦੇਖੋ ਕਿੰਨਾ ਪਿਆਰਾ ਕਲਰ ਹੈ, ਸੂਟ ਦੀ ਅਲੱਗ ਹੀ ਸ਼ਾਈਨ ਆ। ਇਹ ਰਹੇਗਾ ਜੀ ਪੂਰਾ ਸੂਟ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਰਹੇਗਾ ਘੇਰੇ ਦੇ ਉੱਤੇ ਵੀ ਸਮੋਸਾ ਲੈਸ ਲੱਗੀ ਹੋਈ ਹੈ। ਤੁਸੀਂ ਦੇਖੋ ਡਿਜ਼ਾਈਨ ਕਿੰਨਾ ਪਿਆਰਾ ਹੈ। ਇਸ ਦੇ ਨਾਲ ਹੀ ਅਗਲਾ ਕਲਰ ਹੈ ਜੀ ਲਵੰਡਰ ਕਲਰ, ਉਹ ਵੀ ਤੁਸੀਂ ਦੇਖੋ ਘੇਰੇ ਦੇ ਉੱਪਰ ਵੀ ਸਮੋਸਾ ਲੈਸ ਲੱਗੀ ਹੋਈ ਹੈ ਕਟਵਰਕ ਵਾਲੀ, ਦੇਖੋ ਕਿੰਨਾ ਪਿਆਰਾ ਲਵੰਡਰ ਕਲਰ ਤਾਂ ਜੀ ਵੈਸੇ ਹੀ ਬਹੁਤ ਟ੍ਰੈਂਡ 'ਚ ਆ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ ਤੇ ਗਲੇ ਤੇ ਵੀ ਟਾਈ ਪੱਟੀ ਦਾ ਕੰਮ ਕੀਤਾ ਹੋਇਆ। ਦੇਖੋ ਕਿੰਨੇ ਪਿਆਰੇ ਬਟਨ ਲੱਗ ਰਹੇ ਹੋ। ਫੈਬਰਿਕ ਜੀ ਸਾਰੇ ਸੂਟਾਂ ਦਾ ਸੇਮ ਰਹੇਗਾ, ਡਿਜ਼ਾਈਨ ਜਿਹੜੇ ਅਲੱਗ-ਅਲੱਗ ਰਹਿਣਗੇ। ਇਹ ਤੁਸੀਂ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ, ਲਵੰਡਰ ਨਾਲ ਵਾਈਟ ਕਲਰ ਦਾ ਕੰਟਰਾਸਟ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਤੇ ਇਹ ਰਹੇਗੀ ਨਾਲ ਜੀ ਲਾਈਨਿੰਗ ਵਾਲੀ ਸਲਵਾਰ, ਦੇਖੋ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ। ਇਹ ਰਹੇਗਾ ਜੀ ਨਾਲ ਕਾਟਨ ਮਾਲ ਦੇ ਵਿੱਚ ਦੁਪੱਟਾ, ਬਹੁਤ ਹੀ ਪਿਆਰਾ ਸੂਟ। ਦੇਖੋ ਦੁਪੱਟੇ ਤੇ ਵੀ ਕਿੰਨੀ ਵਧੀਆ ਡਿਜ਼ਾਈਨਿੰਗ ਕੀਤੀ ਹੋਈ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਹ ਹੈ ਜੀ ਅਗਲਾ ਕਲਰ, ਦੇਖੋ ਕਿੰਨਾ ਪਿਆਰਾ ਕਲਰ ਹੈ। ਇਹਦੇ ਉੱਤੇ ਵੀ ਜੀ ਟਾਈ ਪੱਟੀ ਦਾ ਕੰਮ ਕੀਤਾ ਹੋਇਆ ਗਲੇ ਦੇ ਉੱਤੇ, ਨਾਲ ਬਟਨ ਲੱਗੇ ਹੋਏ ਆ। ਉਸੇ ਤਰ੍ਹਾਂ ਜਿਹੜਾ ਘੇਰੇ ਤੇ ਵੀ ਟਾਈ ਪੱਟੀ ਦਾ ਕੰਮ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ ਲੱਗ ਰਿਹਾ।
ਬਹੁਤ ਹੀ ਪਿਆਰਾ ਜਿਹਾ ਸੂਟ ਹੈ ਗਰਮੀਆਂ ਦੇ ਵਿੱਚ। ਇਹ ਰਹੇਗੀ ਜੀ ਇਹਦੀ ਲਾਈਨਿੰਗ ਵਾਲੀ ਸਲਵਾਰ। ਤੁਸੀਂ ਦੇਖੋ ਕੰਟਰਾਸਟ ਸਲਵਾਰ ਕਿੰਨੀ ਪਿਆਰੀ ਲੱਗ ਰਹੀ ਹੈ ਸੂਟ ਦੇ। ਇਹ ਰਹੇਗਾ ਜੀ ਨਾਲ ਟਾਈ ਐਂਡ ਡਾਈ ਪ੍ਰਿੰਟ ਦੇ ਵਿੱਚ ਕਾਟਨ ਮਲ ਦਾ ਦੁਪੱਟਾ। ਪੂਰਾ ਸੂਟ ਸਟਿਚ ਹੋ ਕੇ ਬਹੁਤ ਪਿਆਰਾ ਲੱਗੇਗਾ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਅੱਗੇ ਜੀ ਸਾਡਾ ਨੈਕਸਟ ਕਲਰ ਹੈਗਾ ਆ, ਇਹ ਵੀ ਹੈਗਾ ਯੈਲੋ ਕਲਰ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਸੂਟ। ਇਹ ਵੀ ਸਾਰੇ ਸੂਟਾਂ ਦਾ ਫੈਬਰਿਕ ਜੀ ਜਿਹੜਾ ਸੇਮ ਰਹੇਗਾ। ਤੁਸੀਂ ਦੇਖੋ ਪਿਓਰ ਕਾਟਨ ਦੇ ਵਿੱਚ, ਇਸ ਦੇ ਉੱਤੇ ਵੀ ਟਾਈ ਪੱਟੀ ਦਾ ਕੰਮ ਕੀਤਾ ਹੋਇਆ ਹੈ ਘੇਰੇ ਤੇ। ਦੇਖੋ ਡਿਜ਼ਾਈਨਿੰਗ ਕਿੰਨੀ ਪਿਆਰੀ ਹੈ। ਉਸੇ ਤਰ੍ਹਾਂ ਗਲੇ ਤੇ ਵੀ ਟਾਈ ਪੱਟੀ ਦਾ ਕੰਮ ਕੀਤਾ ਹੋਇਆ ਔਰ ਬਹੁਤ ਪਿਆਰੇ ਬਟਨ ਲੱਗੇ ਹੋਏ ਹੈ। ਫੈਬਰਿਕ ਵੀ ਜੀ ਬਹੁਤ ਹੀ ਕੂਲ ਰਹੇਗਾ ਸਮਰ ਕਲੈਕਸ਼ਨ ਦੇ ਵਿੱਚ। ਇਹ ਰਹੇਗੀ ਜੀ ਨਾਲ ਸਲਵਾਰ ਕੰਟਰਾਸਟ, ਢਾਈ ਮੀਟਰ ਸਲਵਾਰ ਦਾ ਕੱਪੜਾ ਹੈ ਜੀ। ਇਹ ਰਹੇਗਾ ਜੀ ਨਾਲ ਪਿਓਰ ਕਾਟਨ ਮਾਲ ਦੇ ਵਿੱਚ ਦੁਪੱਟਾ। ਦੁਪੱਟੇ ਤੇ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਕੀਤੀ ਹੋਈ ਹੈ। ਕੰਟਰਾਸਟ ਹੈ ਸਲਵਾਰ ਦੇ ਨਾਲ ਔਰ ਕਮੀਜ਼ ਦੇ ਨਾਲ। ਬਹੁਤ ਪਿਆਰਾ ਸੂਟ ਲੱਗ ਰਿਹਾ। ਇਹ ਹੈ ਜੀ ਸਾਡਾ ਨੈਕਸਟ ਸੂਟ ਔਰੇਂਜ ਕਲਰ ਦੇ ਵਿੱਚ। ਤੁਸੀਂ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਸੂਟ ਇਹ ਵੀ। ਇਹਦੇ ਵੀ ਸੇਮ ਜੀ ਉਹੀ ਡਿਜ਼ਾਈਨ ਹੈ, ਟਾਈ ਪੱਟੀ ਵਾਲਾ ਕੰਮ ਗਲੇ ਤੇ ਨਾਲ ਘੇਰੇ ਤੇ। ਇਹ ਰਹੇਗੀ ਜੀ ਨਾਲ ਲਾਈਨਿੰਗ ਵਾਲੀ ਪ੍ਰਿੰਟ ਦੇ ਵਿੱਚ ਸਲਵਾਰ। ਸਲਵਾਰ ਤੇ ਦੇਖੋ ਜੈਂਪਰ ਦੇ ਨਾਲ ਕਿੰਨਾ ਵਧੀਆ ਕੰਟਰਾਸਟ ਹੋ ਰਿਹਾ, ਕਿੰਨਾ ਪਿਆਰਾ ਲੁੱਕ ਦੇ ਰਿਹਾ ਸਲਵਾਰ। ਇਹ ਹੈ ਜੀ ਨਾਲ ਕਾਟਨ ਮਾਲ ਦਾ ਦੁਪੱਟਾ। ਤੁਸੀਂ ਦੇਖੋ ਜੈਪੁਰੀ ਪ੍ਰਿੰਟ ਦੇ ਵਿੱਚ, ਉਸੇ ਤਰ੍ਹਾਂ ਜਿਸ ਤਰ੍ਹਾਂ ਸੂਟ ਦੇ ਵਿੱਚ ਲਾਈਨਿੰਗ ਵਾਲੀ ਡਿਜ਼ਾਈਨਿੰਗ ਹੈ, ਉਸੇ ਤਰ੍ਹਾਂ ਦੁਪੱਟੇ ਦੇ ਵਿੱਚ। ਇਹ ਹੈ ਜੀ ਸਾਡਾ ਅਗਲਾ suit, light yellow with mustard colour. ਇਹ 'ਤੇ ਵੀ ਦੇਖੋ ਜੀ ਟਾਈ ਪੱਟੀ ਦਾ ਕੰਮ ਕੀਤਾ ਹੋਇਆ ਹੈ, ਕਿੰਨਾ ਪਿਆਰਾ ਪ੍ਰਿੰਟ ਹੈ। ਗਲੇ ਤੇ ਵੀ ਟਾਈ ਪੱਟੀ ਦਾ ਕੰਮ, ਬਹੁਤ ਹੀ ਪਿਆਰਾ ਸੌਫਟ ਜਿਹਾ ਕਾਟਨ 'ਚ ਕੱਪੜਾ ਹੈ ਇਹ।
ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਹੈ ਜੀ ਨਾਲ ਕੰਟਰਾਸਟ ਸਲਵਾਰ। ਸਲਵਾਰ ਤੇ ਵੀ ਬਹੁਤ ਅੱਛੀ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਹੈ ਜੀ ਨਾਲ ਕਾਟਨ ਦਾ ਦੁਪੱਟਾ। ਤੁਸੀਂ ਦੇਖੋ ਜਿਸ ਤਰ੍ਹਾਂ ਜੈਂਪਰ ਦੇ ਵਿੱਚ ਜਿਹੜਾ ਆ ਕਢਾ ਉਹ ਕੀਤਾ ਹੋਇਆ, ਪ੍ਰਿੰਟ ਕੀਤਾ ਹੋਇਆ, ਉਸੇ ਤਰ੍ਹਾਂ ਦੁਪੱਟੇ ਦੇ ਵਿੱਚ ਦੇਖੋ ਕਿੰਨਾ ਪਿਆਰਾ ਦੁਪੱਟਾ ਹੈ ਵੀ ਜੀ। ਦੁਪੱਟਾ ਪੂਰਾ ਕਾਟਨ ਮਲ ਦੇ ਵਿੱਚ। ਇਹ ਹੈ ਜੀ ਇੱਕ ਹੋਰ ਕਲਰ। ਤੁਸੀਂ ਦੇਖੋ ਕਿੰਨਾ ਪਿਆਰਾ ਕਲਰ ਹੈ, ਮਲਟੀ ਕਲਰ ਦਾ ਇਹ 'ਚ ਪ੍ਰਿੰਟ ਹੈ। ਗਲੇ ਤੇ ਵੀ ਟਾਈ ਪੱਟੀ ਦਾ ਕੰਮ ਕੀਤਾ ਹੋਇਆ। ਇਹ ਵੀ ਪਿਓਰ ਕਾਟਨ ਦੇ ਵਿੱਚ ਹੈ, ਜਿਸ ਤਰ੍ਹਾਂ ਤੁਹਾਨੂੰ ਪਹਿਲੇ ਦਿਖਾ ਲਿਆ। ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਘੇਰੇ ਤੇ ਵੀ ਟਾਈ ਪੱਟੀ ਦਾ ਕੰਮ ਕੀਤਾ ਹੋਇਆ। ਦੇਖੋ ਕਿੰਨਾ ਪਿਆਰਾ ਲੱਗਦਾ। ਇਹ ਹੈ ਜੀ ਨਾਲ ਲਾਈਨਿੰਗ ਵਾਲੀ ਸਲਵਾਰ। ਇਹਦਾ ਵੀ ਦੇਖੋ ਕਿੰਨਾ ਪਿਆਰਾ ਪ੍ਰਿੰਟ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੈ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਹ ਹੈ ਜੀ ਨਾਲ ਜਿਹੜਾ ਹੈ ਦੁਪੱਟਾ, ਇਹ ਵੀ ਜੀ ਕਾਟਨ ਮਲ ਦਾ ਹੈ। ਦੇਖੋ ਕਿੰਨਾ ਪਿਆਰਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।